ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਸ਼੍ਰੀ ਤਰਨਤਾਰਨ ਸਾਹਿਬ ਦੀ ਜ਼ਿਮਨੀ ਚੋਣ ਦੌਰਾਨ ਧਾਰਮਿਕ ਮਸਲਿਆਂ ਵਿੱਚ ਸਿਆਸੀ ਦਖਲ ਤੇ ਗੱਲ ਕਰਨਾ ਉਚਿਤ ਨਹੀਂ ਸੀ, ਕਿਉਂਕਿ ਇਹ ਕਈ ਪਾਸਿਓਂ ਹੋ ਰਿਹਾ ਸੀ ਤੇ ਰਾਜਨੀਤਿਕ ਨਜ਼ਰੀਏ ਤੋਂ ਵੇਖਿਆ ਜਾਂਦਾ। ਇਸ ਲਈ ਇਸ ਮਹੱਤਵਪੂਰਨ ਮਸਲੇ ਨੂੰ ਚੋਣਾਂ ਤੋਂ ਬਾਅਦ ਸਾਹਮਣੇ ਰੱਖ ਰਹੇ ਹਾਂ। ਮੁੱਖ ਵਿਰੋਧੀ ਧਿਰ ਕਾਂਗਰਸ ਵੱਲੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ੀਸ਼ ਨਾਲ ਭਾਈ ਜੈਤਾ ਜੀ ਦੀ ਤਸਵੀਰ ਦੇ ਉੱਪਰ ਸਿਆਸੀ ਆਗੂਆਂ ਦੀਆਂ ਫੋਟੋਆਂ ਲਗਾਉਣਾ ਨਿੰਦਣਯੋਗ ਸੀ। ਇਹ ਕਾਂਗਰਸੀ ਆਗੂਆਂ ਦੀ ਨਿਕੰਮੀ ਸੋਚ ਦਾ ਪ੍ਰਗਟਾਵਾ ਸੀ। ਪਰ ਇਸ ਤੋਂ ਵੀ ਵੱਧ ਕੇ ਚਿੰਤਾਜਨਕ ਗੱਲ ਇਹ ਹੈ ਕਿ ਪੰਜਾਬ ਅਨੁਸੂਚਿਤ ਜਾਤੀ ਕਮਿਸ਼ਨ ਵੱਲੋਂ ਵਿਰੋਧੀ ਧਿਰ ਆਗੂ ਪ੍ਰਤਾਪ ਸਿੰਘ ਬਾਜਵਾ ਨੂੰ ਸੱਦਣ ਅਤੇ ਖਿੱਚਣ ਲਈ ਇਸ ਮਸਲੇ ਨੂੰ ਜਾਤੀਵਾਦ ਦੇ ਰੂਪ ਵਿੱਚ ਉਭਾਰਿਆ ਜਾ ਰਿਹਾ ਤੇ ਸਿੱਖ ਸ਼ਹੀਦਾਂ ਨੂੰ ਜਾਤ ਪਾਤ ਦੇ ਹਿਸਾਬ ਨਾਲ ਵੰਡਣ ਦੀ ਹਿਮਾਕਤ ਕੀਤੀ ਹੈ। ਸਿੱਖ ਸ਼ਹੀਦਾਂ ਨੂੰ ਜਾਤਾਂ ਵਿੱਚ ਵੰਡਣਾ ਸਿੱਖ ਸਿਧਾਂਤਾਂ ਦੇ ਖਿਲਾਫ ਹੈ ਤੇ ਇਹ ਗੁਰੂ ਸਾਹਿਬਾਨਾਂ ਦੇ ਸਿਧਾਂਤ ਸਿੱਖਿਆ ਤੇ ਦ੍ਰਿੜ ਕਰਕੇ ਗਾਏ ਅਭਿਆਸ ਦਾ ਸਿੱਧੇ ਤੌਰ ਤੇ ਤਿਰਸਕਾਰ ਹੈ। ਸਿੱਖ ਸ਼ਹੀਦਾਂ ਦੀ ਮਰਿਆਦਾ ਤੇ ਉਹਨਾਂ ਨਾਲ ਜੁੜੇ ਅਪਮਾਨ ਦੇ ਮਸਲੇ ਸਿੱਖ ਸੰਸਥਾਵਾਂ ਦੇ ਅਧਿਕਾਰ ਖੇਤਰ ਵਿੱਚ ਆਉਂਦੇ ਨੇ ਅਤੇ ਉਹ ਇਸ ਬਾਰੇ ਫੈਸਲਾ ਕਰਨ ਦੀ ਪੂਰੀ ਸਮਰੱਥਾ ਰੱਖਦੇ ਨੇ। ਕਿਸੇ ਰਾਜ ਕਮਿਸ਼ਨ ਜਾਂ ਸਿਆਸੀ ਤੌਰ ਤੇ ਪ੍ਰਭਾਵਿਤ ਪਦਵੀਧਾਰੀ ਵਿਅਕਤੀ ਵੱਲੋਂ ਸਿੱਖ ਸ਼ਹੀਦਾਂ ਦੇ ਮਸਲਿਆਂ ਨੂੰ ਜਾਤੀਵਾਦ ਦੇ ਮੁੱਦੇ ਵਜੋਂ ਵਰਤਣਾ ਸਿੱਖ ਸਿਧਾਂਤਾਂ ਦੇ ਸੰਵਿਧਾਨਿਕ ਮਰਿਆਦਾ ਦੋਵਾਂ ਦੀ ਉਲੰਘਣਾ। ਪੰਜਾਬ ਦੀ ਭਗਵੰਤ ਮਾਨ ਸਰਕਾਰ ਨੂੰ ਵੀ ਇਹ ਤਾੜਨਾ ਹੈ ਕਿ ਜਦ ਤੁਹਾਡੀ ਸਰਕਾਰ ਬੇਅਦਬੀ ਕੇਸਾਂ ਵਿੱਚ ਇਨਸਾਫ ਦੇਣ ਤੋਂ ਭਗੌੜਾ ਹੋਈ ਹੈ ਤਾਂ ਸਿੱਖ ਸ਼ਹੀਦਾਂ ਦੇ ਨਾਂ ਤੇ ਅਜਿਹੀਆਂ ਜਾਤੀਵਾਦੀ ਲੀਹਾਂ ਵਾਲੀਆਂ ਰਾਜਨੀਤਿਕ ਦਖਲਅੰਦਾਜ਼ੀਆਂ ਤੁਹਾਡੀ ਪਾਰਟੀ ਦੀ ਧਾਰਮਿਕ ਸੂਝ ਤੇ ਸਵਾਲ ਖੜੇ ਕਰਦੀਆਂ ਨੇ ਤੇ ਨਾਲ ਹੀ ਤੁਹਾਡੀ ਸਿੱਖ ਸਿਧਾਂਤਾਂ ਦਾ ਘਾਣ ਕਰਨ ਦੀ ਤੀਵਰ ਇੱਛਾ ਨੂੰ ਪ੍ਰਗਟ ਕਰਦੀਆਂ ਨੇ। ਸਿੱਖ ਮਸਲੇ ਵਿੱਚ ਅਜਿਹੀ ਗੈਰ ਸਿਧਾਂਤਕ ਦਖਲਅੰਦਾਜ਼ੀ ਨੂੰ ਤੁਰੰਤ ਰੋਕਿਆ ਜਾਣਾ ਚਾਹੀਦਾ। ਸਿੱਖ ਸੰਗਤਾਂ ਵੀ ਇਹੋ ਜਿਹੀਆਂ ਸਿਧਾਂਤਾਂ ਦੀਆਂ ਜੜ੍ਹਾਂ ਵਿੱਚ ਤੇਲ ਦੇਣ ਵਾਲੀਆਂ ਸਰਕਾਰਾਂ ਜਾਂ ਇਸ ਦੇ ਕਮਿਸ਼ਨਾਂ ਦੀਆਂ ਕਾਰਵਾਈਆਂ ਦਾ ਵਿਰੋਧ ਕਰਨ। ਅਸੀਂ ਜਾਤੀਵਾਦੀ ਵਿਤਕਰਿਆਂ ਤੋਂ ਰਹਿਤ ਸਮਾਜ ਚਾਹੁੰਦੇ ਹਾਂ, ਨਾ ਕਿ ਆਪਣੇ ਸ਼ਹੀਦਾਂ ਤੇ ਯੋਧਿਆਂ ਦੀ ਜਾਤੀ ਆਧਾਰਿਤ ਵੰਡ। ਪ੍ਰਮੁੱਖ ਸਿੱਖ ਸੰਸਥਾਵਾਂ ਨੂੰ ਅਪੀਲ ਹੈ ਕਿ ਸਿਰਫ ਸਿਆਸੀ ਗਿਣਤੀ ਮਿਣਤੀ ਦੇ ਹਿਸਾਬ ਨਾਲ ਨਾ ਬੋਲਿਆ ਕਰੋ, ਸਿਧਾਂਤਾਂ ਤੇ ਪਹਿਰਾ ਦਿਓ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਹੜ੍ਹਾਂ ਦੀ ਮਾਰ ਝੱਲ ਰਹੇ ਪਰਿਵਾਰਾਂ ਦੇ ਸਹਿਯੋਗ ਲਈ ਸਾਡੇ ਵੱਲੋਂ ਉਲੀਕੇ ਗਏ ਪ੍ਰੋਗਰਾਮ ਅਨੁਸਾਰ ਪਿਛਲੇ ਲਗਭਗ ਤਿੰਨ ਮਹੀਨਿਆਂ ਤੋਂ ਬੱਗੇਵਾਲ ਵਿਖੇ ਚੱਲ ਰਹੇ ਸਾਂਝੇ ਬੇਸ ਕੈਂਪ ਦੀ ਲਗਾਤਾਰਤਾ ਵਿੱਚ ਅੱਜ ਪਿੰਡ ਬੱਗੇਵਾਲਾ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਸ਼ੁਕਰਾਨਾ ਸਮਾਗਮ ਕਰਵਾਉਣ ਦਾ ਸੁਭਾਗ ਪ੍ਰਾਪਤ ਹੋਇਆ। ਇਸ ਸਮਾਗਮ ਦੌਰਾਨ ਪੰਦਰਾਂ ਸੌ ਏਕੜ ਖੇਤਾਂ ਲਈ ਖਾਦ, ਡੀਜ਼ਲ ਅਤੇ ਬੀਜ ਦੀ ਸੇਵਾ ਕੀਤੀ ਗਈ। ਸਮਾਗਮ ਵਿੱਚ ਨੇੜਲੇ ਨੌਂ ਪਿੰਡਾਂ ਦੀ ਸੰਗਤਾਂ ਨੇ ਸ਼ਮੂਲੀਅਤ ਕੀਤੀ ਅਤੇ ਦੇਸ਼ ਵਿਦੇਸ਼ ਤੋਂ ਸਹਿਯੋਗੀ ਸੱਜਣ, ਵਿਸ਼ੇਸ਼ ਤੌਰ ਤੇ ਪਰਮਪਾਲ ਸਿੰਘ, ਪਰਮਜੀਤ ਸਿੰਘ ਰਾਏਪੁਰ ਅਤੇ ਯੂਕੇ ਤੋਂ ਟੇਸੀ ਪਰਿਵਾਰ ਹਾਜ਼ਰ ਰਹੇ। ਇਹ ਸੇਵਾ ਸਾਡੀ ਸਾਂਝੀ ਮਿਹਨਤ ਅਤੇ ਪੰਥਕ ਚੇਤਨਾ ਦੀ ਜੀਵੰਤ ਨਿਸ਼ਾਨੀ ਹੈ।